ਸ਼ੁੱਕਰਵਾਰ ਸ਼ਾਮ ਨੂੰ ਪੰਚਾਇਤੀ ਚੋਣਾਂ ਵਿੱਚ ਨਾਮਜ਼ਦਗੀਆਂ ਰੱਦ ਕਰਨ ਅਤੇ ਫਾਈਲਾਂ ਪਾੜਨ ਦੇ ਰੋਸ ਵਜੋਂ ਅਕਾਲੀ ਦਲ ਅਤੇ ਭਾਜਪਾ ਵੱਲੋਂ ਜਲਾਲਾਬਾਦ ਵਿੱਚ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਚੇਤਾਵਨੀ ਦਿੱਤੀ ਕਿ ਜਦੋਂ ਤੱਕ ਪ੍ਰਸ਼ਾਸਨ ਉਹਨਾਂ ਦੇ ਨਾਮਜ਼ਦਗੀਆਂ ਨਹੀਂ ਭਰਦਾ, ਉਦੋਂ ਤੱਕ ਉਹਨਾਂ ਦਾ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ।
ਜਲਾਲਾਬਾਦ ਦੇ ਵਿੱਚ ਸਰਪੰਚੀ ਦੇ ਇਲੈਕਸ਼ਨ ਵਾਸਤੇ ਪਿੰਡਾਂ ਦੇ ਵਿੱਚੋਂ ਸਾਡੇ ਵਰਕਰ ਪੰਚਾਂ ਤੇ ਸਰਪੰਚਾਂ ਦੀਆਂ ਦਰਖਾਸਤਾਂ ਦੇਣ ਵਾਸਤੇ ਇੱਥੇ ਆਏ ਸੀ ਬੀਡੀਓ ਦਫ਼ਤਰ। ਪਹਿਲਾਂ ਤਾਂ ਉਹਨਾਂ ਨੂੰ ਲਾਈਨ ਚ ਲਾਈ ਰੱਖਿਆ, ਉਸ ਤੋਂ ਬਾਅਦ ਉਹਨਾਂ ਦੀਆਂ ਰਸੀਦਾਂ ਕੱਟਣ ਤੋਂ ਮਨਾ ਕਰਤਾ, ਫਿਰ ਦਰਖਾਸਤਾਂ ਲੈਣ ਤੋਂ ਮਨਾ ਕਰਤਾ। ਉਸ ਤੋਂ ਬਾਅਦ ਜੇ ਉਹਨਾਂ ਨੇ ਕੋਈ ਥੋੜਾ ਬਹੁਤ ਉਹਦੇ ਗੈਦਰਿੰਗ ਸ਼ੁਰੂ ਕਰਤੀ, ਉਹਨਾਂ ਤੇ ਡਾਂਗਾ ਸੋਟੀਆਂ ਮਾਰਨੀ ਸ਼ੁਰੂ ਕਰਤੀਆਂ। ਸਾਡੇ ਕੁਝ ਸਿੱਖ ਭਰਾ ਗਏ ਸੀ, ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ। ਸਾਡੀਆਂ ਭੈਣਾਂ ਦੇ ਬੀਬੀਆਂ ਦੀਆਂ ਇਹਨਾਂ ਨੇ ਉਹਨਾਂ ਦੇ ਡਾਂਗਾ ਮਾਰ ਕੇ, ਜਿਹਦੇ ਕੋਈ ਲੇਡੀ ਪੁਲਿਸ ਨਹੀਂ ਸੀ, ਇਹਨਾਂ ਦੇ ਜਿਹੜੇ ਮੇਲ ਪੁਲਿਸ ਸੀਗੇ ਉਹਨਾਂ ਨੇ ਬੀਬੀਆਂ ਦੀ ਵੀ ਬੇਅਦਬੀ ਕੀਤੀ, ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ। ਤਾਂ ਸਰੇਆਮ ਗੁੰਡਾਗਰਦੀ ਹੈ, ਡੈਮੋਕ੍ਰੇਸੀ ਦਾ ਘਾਣ ਹੈ। ਇਹ ਸਰਕਾਰ ਆਈ ਸੀ ਬਦਲਾਵ ਲਿਆਉਣ ਵਾਸਤੇ, ਇਹ ਬਦਲਾਵ ਪਤਾ ਲੱਗ ਰਿਹਾ ਹੈ ਕਿ ਡੈਮੋਕ੍ਰੇਸੀ ਦਾ ਪੂਰੀ ਤਰ੍ਹਾਂ ਘਾਣ ਕਰੀ ਜਾਂਦੇ ਆ। ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਇਸ ਚੀਜ਼ ਦੇ ਅਸੀਂ ਅਗੇਂਸਟ ਇੱਕ ਧਰਨਾ ਲਾਇਆ ਜਿਹੜਾ ਦੇਰ ਤੱਕ ਚੱਲੇਗਾ। ਸਾਰਾ ਸ਼ਹਿਰ ਸਾਡੇ ਨਾਲ ਹੈ, ਸਾਰੇ ਪਿੰਡਾਂ ਦੇ ਲੋਕ ਆ ਰਹੇ ਨੇ। ਕੱਲ ਇੱਕ ਬਹੁਤ ਵੱਡਾ ਵਿਸ਼ਾਲ ਧਰਨਾ ਅਸੀਂ ਲਾਵਾਂਗੇ, ਜਿਹਦੇ ਚ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਤਾਂ ਇਹਨਾਂ ਲੋਕਾਂ ਨੂੰ ਅਸੀਂ ਔਕਾਤ ਇਹਨਾਂ ਦੀ ਦਿਖਾਵਾਂਗੇ। ਅੱਜ ਸਾਰਾ ਜਿਹੜਾ ਸ਼ਹਿਰ ਹੈ, ਸਾਰਾ ਏਰੀਆ ਇਹਨਾਂ ਦੇ ਖਿਲਾਫ ਹੋ ਚੁੱਕਿਆ ਹੈ, ਇਹਨਾਂ ਦੀ ਕਰਪਸ਼ਨ ਤੋਂ ਦੁਖੀ ਹੋ ਚੁੱਕਿਆ ਹੈ, ਇਹਨਾਂ ਦੀ ਜਿਹੜੀ ਧੱਕੇਸ਼ਾਹੀ ਤੋਂ ਪਰੇਸ਼ਾਨ ਹੈ। ਕੋਈ ਵਿਕਾਸ ਨਹੀਂ ਹੋ ਰਿਹਾ, ਕੋਈ ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ। ਆ ਜਿਹੜੇ ਜਦੋਂ ਡੈਮੋਕ੍ਰੇਸੀ ਦੇ ਇਹਨਾਂ ਨੇ ਫੜਿਆ ਕਾਲਰ, ਉਹ ਤਾਂ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਅੱਜ ਲਾਸਟ ਨੋਮੀਨੇਸ਼ਨ ਦਾ ਦਿਨ ਸੀ। ਚੋਣ ਕਮਿਸ਼ਨ ਨੇ ਗਿਆਰਾਂ ਤੋਂ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਟਾਈਮ ਰੱਖਿਆ ਸੀ, ਜੋ ਕਿ ਬੜਾ ਘੱਟ ਸੀ ਕਿਉਂਕਿ ਦੋ ਦਿਨ ਪਹਿਲਾਂ ਛੁੱਟੀਆਂ ਸੀ। ਚਲੋ ਫੇਰ ਵੀ ਸਰਕਾਰਾਂ ਦਾ ਫੈਸਲਾ ਸਿਰ ਮੱਥੇ ਸੀ। ਉਹਦੇ ਸਬੰਧ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚੋਂ ਅਸੀਂ ਇਕੱਤਰਤਾ ਕਰਕੇ ਇੱਥੇ ਜਲਾਲਾਬਾਦ ਪਹੁੰਚੇ ਸੀ। ਪਰ ਜਿਹੜੀ ਸਰਕਾਰ ਦੇ ਨੁਮਾਇੰਦੇ ਆ ਗੋਲਡੀ ਕੰਬੋਜ ਨੂੰ ਬੜੀ ਆ ਘਟੀਆ ਰਾਜਨੀਤੀ ਤੇ ਆ ਕੇ ਪਹਿਲਾਂ ਉਹਨਾਂ ਨੇ ਲਾਈਨਾਂ ਦੇ ਵਿੱਚ ਸੌ ਦੋ ਦੋ ਸੌ ਬੰਦਾ ਆਪਦਾ ਰੋਕਤਾ ਖਾਲੀ ਫਾਈਲਾਂ ਦੇ ਕੇ। ਤੁਹਾਡੇ ਪੱਤਰਕਾਰੀ ਭਾਰੇ ਭਾਈਚਾਰੇ ਨੇ ਆਪਦੀ ਵੀਡੀਓ ਚੈਨਲਾਂ ਤੇ ਚੱਲਿਆ ਵੱਖ ਵੱਖ, ਤੁਹਾਨੂੰ ਵੀ ਪਤਾ।
ਉਸ ਤੋਂ ਬਾਅਦ ਕੀ ਹੋਇਆ ਵੀ ਅੰਦਰ ਜਾ ਕੇ ਆਪਦੇ ਜਿਹੜੇ ਕਰਿੰਦੇ ਸੀ ਉਹ ਰੋਕ ਲਏ ਉਹਨਾਂ ਨੇ, ਪਰ ਸਾਡੀਆਂ ਬੀਬੀਆਂ ਦੀਆਂ ਇੱਜ਼ਤਾਂ ਰੋਲੀਆਂ, ਚੁੰਨੀਆਂ ਪਾੜੀਆਂ, ਸਾਡੇ ਸਰਪੰਚਾਂ ਦੀਆਂ ਪੱਗਾਂ ਲਾਹੀਆਂ, ਲੈਮੀਨੇਸ਼ਨ ਪਾੜੇ। ਇਹਨਾਂ ਨੇ ਜੋ ਵੀ ਆਪਣਾ ਰਾਜਨੀਤੀ ਦਾ ਘਟੀਆ ਤੋਂ ਘਟੀਆ ਹੱਥ ਕੰਡਾ ਇਹਨੇ ਤੇ ਇਹਦੇ ਕਰਿੰਦਿਆਂ ਨੇ, ਜਿਹੜੇ ਬਦਮਾਸ਼ ਇਹਨੇ ਬਾਹਰੋਂ ਮੰਗਾਏ ਸੀ, ਉਹਨਾਂ ਨੇ ਕਿਤੇ ਸਾਡੇ ਬੰਦਿਆਂ ਦੇ ਗਲ ਪਏ, ਪੱਗਾਂ ਲਾਹੀਆਂ। ਤੁਹਾਨੂੰ ਪਤਾ ਵਿੱਚ ਸਾਡਾ ਹੈਪੀ ਸਰਪੰਚ ਬੈਠਾ, ਬੀਬੀਆਂ ਦੇ ਇੱਕ ਬੀਬੀ ਦੇ ਕੱਪੜੇ ਪਾੜ ਤੇ ਲੇਡੀ ਕਾਂਸਟੇਬਲਾਂ ਨੇ ਆਪਦੀਆਂ ਚੁੰਨੀਆਂ ਦਿੱਤੀਆਂ ਨੂੰ ਤਨ ਚੱਕਣ ਵਾਸਤੇ।